ਤੁਸੀਂ ਆਪਣਾ ਨਵਾਂ ਜੀਵਨ ਸ਼ੁਰੂ ਕਰਨ ਲਈ ਇੱਕ ਨਵੀਂ ਜਗ੍ਹਾ ਜਾ ਰਹੇ ਹੋ। ਰਸਤੇ ਵਿੱਚ ਤੁਹਾਨੂੰ ਕੋਈ ਆਮ ਪਤੀ ਪਤਨੀ ਮਿਲਦੇ ਨੇ ਜੋ ਤੁਹਾਨੂੰ ਲਿਫਟ ਦਿੰਦੇ ਨੇ, ਪਰ ਅਗਲੇ ਕੁਝ ਘੰਟਿਆਂ ਵਿੱਚ ਤੁਹਾਡੀ ਜ਼ਿੰਦਗੀ ਇੱਕ ਭਿਆਨਕ ਦੌਰ ਵਿੱਚ ਦਾਖਲ ਹੋ ਜਾਂਦੀ ਹੈ। ਇਹ ਹੈ Colleen Stan ਦੀ ਦਰਦਨਾਕ ਕਹਾਣੀ, ਇੱਕ ਅਜਿਹੀ ਔਰਤ ਜਿਸ ਨੇ 7 ਸਾਲ ਇੱਕ ਡਰਾਉਣੀ ਕੈਦ ਵਿੱਚ ਬਿਤਾਏ। Colleen Stan 1977 ਵਿੱਚ 20 ਸਾਲ ਦੀ ਸੀ ਜਦੋਂ ਉਹ ਯੂਜੀਨ, ਓਰੇਗਨ ਤੋਂ California, ਜਿੱਥੇ ਉਹ ਇੱਕ ਜਨਮਦਿਨ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੀ ਸੀ। ਉਹ ਆਮ ਤੌਰ 'ਤੇ ਹਿਚਹਾਈਕਿੰਗ ਕਰਦੀ ਸੀ। ਸਟੈਨ ਨੇ ਕਿਹਾ ਕਿ ਉਹ ਇੱਕ ਤਜਰਬੇਕਾਰ ਹਿਚਹਾਈਕਰ ਸੀ ਅਤੇ ਪਹਿਲਾਂ ਹੁਕਰ ਨੂੰ ਸਵੀਕਾਰ ਕਰਨ ਤੋਂ ਪਹਿਲਾਂ ਦੋ ਸਵਾਰੀਆਂ ਤੋਂ ਇਨਕਾਰ ਕਰ ਚੁੱਕੀ ਸੀ। ਉਸਨੇ ਕਥਿਤ ਤੌਰ 'ਤੇ ਨੀਲੀ ਵੈਨ ਵਿੱਚ ਚੜ੍ਹਨ ਵਿੱਚ ਵਿਸ਼ਵਾਸ ਮਹਿਸੂਸ ਕੀਤਾ ਕਿਉਂਕਿ ਹੁਕਰ ਦੀ ਪਤਨੀ ਜੈਨਿਸ ਅਤੇ ਉਹਨਾਂ ਦਾ ਬੱਚਾ ਕਾਰ ਵਿੱਚ ਸੀ। ਜਦੋਂ ਰਸਤੇ ਵਿੱਚ ਇੱਕ ਗੈਸ ਸਟੇਸ਼ਨ 'ਤੇ ਰੁਕੇ ਤਾਂ ਸਟੈਨ ਟਾਇਲਟ ਦੀ ਵਰਤੋਂ ਕਰਨ ਲਈ ਚਲਾ ਗਿਆ। ਇੱਕ ਆਵਾਜ਼ ਨੇ ਮੈਨੂੰ ਕਿਹਾ, ਮੈਂ ਭੱਜ ਜਾਵਾਂ ਅਤੇ ਖਿੜਕੀ ਤੋਂ ਛਾਲ ਮਾਰਾਂ ਅਤੇ ਕਦੇ ਪਿੱਛੇ ਮੁੜ ਕੇ ਨਾ ਦੇਖਾਂ, ਉਸਨੇ ਯਾਦ ਕੀਤਾ। ਪਰ ਉਸਨੇ ਆਪਣੇ ਡਰ ਨੂੰ ਸ਼ਾਂਤ ਕੀਤਾ ਅਤੇ ਕਾਰ ਵੱਲ ਵਾਪਸ ਚਲੀ ਗਈ। ਸਵਾਰੀ ਦੇ ਲਗਭਗ 20 ਮਿੰਟ ਬਾਅਦ ਕੈਮਰਨ ਹਾਈਵੇ ਤੋਂ ਬਾਹਰ ਨਿਕਲਿਆ। ਉਸਨੇ ਗੱਲਾਂ-ਗੱਲਾਂ ਵਿੱਚ ਦੱਸਿਆ ਕਿ ਉਹ ਕੁਝ ਨੇੜਲੀਆਂ ਗੁਫਾਵਾਂ ਦੀ ਜਾਂਚ ਕਰਨ ਵਿੱਚ ਦਿਲਚਸਪੀ ਰੱਖਦਾ ਹੈ। ਸਟੈਨ ਨੇ ਕਿਹਾ ਕਿ ਇਸ ਸਮੇਂ ਜੈਨਿਸ ਕਾਰ ਤੋਂ ਬਾਹਰ ਨਿਕਲੀ ਅਤੇ ਬੱਚੇ ਦੇ ਨਾਲ ਇੱਕ ਝੀਲ ਵੱਲ ਚਲੀ ਗਈ। ਉਹ ਖੇਡ ਰਹੇ ਸਨ ਜਦੋਂ ਕੈਮਰਨ ਪਿਛਲੀ ਸੀਟ 'ਤੇ ਬੈਠ ਗਿਆ ਅਤੇ ਮੇਰੇ ਗਲੇ 'ਤੇ ਚਾਕੂ ਫੜ ਲਿਆ। ਉਸਨੇ ਮੈਨੂੰ ਬੰਨ੍ਹ ਦਿੱਤਾ ਅਤੇ ਮੇਰੇ ਸਿਰ 'ਤੇ ਇੱਕ ਡੱਬਾ ਰੱਖ ਦਿੱਤਾ। ਬਾਅਦ ਵਿੱਚ ਉਸ ਨੂੰ ਇੱਕ ਲੱਕੜ ਦੇ ਹੈਂਡਬਾਕਸ ਵਿੱਚ ਬੰਦ ਕਰ ਦਿੱਤਾ ਗਿਆ, ਜੋ ਰੋਸ਼ਨੀ, ਆਵਾਜ਼ ਅਤੇ ਤਾਜ਼ੀ ਹਵਾ ਨੂੰ ਅੰਦਰ ਜਾਣ ਤੋਂ ਰੋਕਣ ਲਈ ਤਿਆਰ ਕੀਤਾ ਗਿਆ ਸੀ। ਕੋਲੀਨ ਨੂੰ 7 ਸਾਲ ਤੱਕ ਇੱਕ ਛੋਟੀ ਜਗ੍ਹਾ ਵਿੱਚ ਰੱਖਿਆ ਗਿਆ। ਕੈਮਰਨ ਨੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਦ ਕੰਪਨੀ ਨਾਮਕ ਗੁਪਤ ਸਮੂਹ ਦੇ ਅਧੀਨ ਹੈ, ਜੋ ਕਿ ਉਹ ਦੇਸ਼ ਭਰ ਵਿੱਚ ਔਰਤਾਂ ਨੂੰ ਕੈਦ ਕਰਦੇ ਨੇ। ਡਰ ਦੇ ਕਾਰਨ ਕੋਲੀਨ ਨੇ ਆਪਣੇ ਪਰਿਵਾਰ ਨਾਲ ਵੀ ਸੰਪਰਕ ਨਹੀਂ ਕੀਤਾ ਅਤੇ ਦਿਨ ਵਿੱਚ 23 ਘੰਟੇ ਇੱਕ ਡੱਬੇ ਵਿੱਚ ਬੰਦ ਰੱਖਿਆ ਗਿਆ, ਜਦੋਂ ਤੱਕ ਉਸ ਨੂੰ ਇੱਕ ਇਕਰਾਰਨਾਮਾ ਨਹੀਂ ਦਿੱਤਾ ਗਿਆ ਅਤੇ ਜਨਵਰੀ 1978 ਵਿੱਚ ਉਸ ਨੂੰ ਜੀਵਨ ਭਰ ਲਈ ਗੁਲਾਮੀ ਵਿੱਚ ਦਸਤਖਤ ਕਰਨ ਲਈ ਮਜਬੂਰ ਨਹੀਂ ਕੀਤਾ ਗਿਆ। ਮੰਜੇ ਦੇ ਹੇਠਾਂ ਉਸ ਦੇ ਪਰਸ ਦੇ ਸਾਹਮਣੇ ਰੱਖੇ ਡੱਬੇ ਵਿੱਚੋਂ ਮੈਰੀ ਅਲਿਜ਼ਾਬੈਥ ਸਪੈਨਹੇਕ ਦੀ ਇੱਕ ਫੋਟੋ ਦਿਖਾਈ ਦੇ ਰਹੀ ਸੀ, ਜੋ ਕਿ ਇੱਕ ਪਿਛਲੀ ਪੀੜਤ ਸੀ ਜਿਸ ਦੀ ਲਾਸ਼ ਕਦੇ ਨਹੀਂ ਮਿਲੀ ਸੀ।
ਉਸਨੇ ਅੱਗੇ ਕਿਹਾ ਕਿ ਕੈਮਰਨ ਨੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਉਸ ਨੂੰ ਦ ਕੰਪਨੀ ਨਾਮਕ ਇੱਕ ਵੱਡੀ ਸ਼ਕਤੀਸ਼ਾਲੀ ਸੰਸਥਾ ਦੁਆਰਾ ਦੇਖਿਆ ਜਾ ਰਿਹਾ ਹੈ, ਜੋ ਉਸ ਨੂੰ ਦਰਦਨਾਕ ਤੌਰ 'ਤੇ ਤਸੀਹੇ ਦੇਵੇਗੀ ਅਤੇ ਜੇਕਰ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਏਗੀ। 1984 ਵਿੱਚ ਜੈਨਿਸ, ਜੋ ਕਿ ਕੈਮਰਨ ਦੀ ਪਤਨੀ ਸੀ, ਨੇ ਹਿੰਮਤ ਕੀਤੀ ਅਤੇ ਕੋਲੀਨ ਨੂੰ ਭੱਜਣ ਵਿੱਚ ਮਦਦ ਦਿੱਤੀ। ਉਸਨੇ ਪੁਲਿਸ ਨੂੰ ਦੱਸਿਆ ਕਿ ਕੈਮਰਨ ਨੇ ਕਈ ਸਾਲਾਂ ਤੱਕ ਉਸ ਨੂੰ ਗੁਲਾਮ ਬਣਾਇਆ। Girl in the box ਲਈ ਇੱਕ ਟੈਲੀਵਿਜ਼ਨ ਇੰਟਰਵਿਊ ਵਿੱਚ ਸਟੈਨ ਨੇ ਇੰਟਰਵਿਊ ਲੈਣ ਵਾਲੇ ਨੂੰ ਦੱਸਿਆ ਕਿ ਉਹ ਭੱਜਣ ਤੋਂ ਬਾਅਦ ਇੱਕ ਬੱਸ ਸਟੇਸ਼ਨ ਗਈ ਤੇ ਹੂਕਰ ਨੂੰ ਫੋਨ ਕਰਕੇ ਸੂਚਿਤ ਕੀਤਾ ਕਿ ਉਹ ਉਸ ਨੂੰ ਛੱਡ ਰਹੀ ਹੈ ਅਤੇ ਉਸਨੇ ਰੋਣ ਪਿੱਟਣ ਨਾਲ ਪ੍ਰਤੀਕਿਰਿਆ ਦਿੱਤੀ। ਸਟੈਨ ਨੇ ਬਾਅਦ ਵਿੱਚ ਘਰ ਜਾਣ ਲਈ ਇੱਕ ਬੱਸ ਫੜ ਲਈ। ਉਸ ਤੋਂ ਬਾਅਦ ਦੇ ਮਹੀਨਿਆਂ ਵਿੱਚ ਉਸਨੇ ਪੁਲਿਸ ਨਾਲ ਸੰਪਰਕ ਨਹੀਂ ਕੀਤਾ, ਪਰ ਹੂਕਰ ਨੂੰ ਨਿਯਮਤ ਤੌਰ 'ਤੇ ਫੋਨ ਕਰਨਾ ਜਾਰੀ ਰੱਖਿਆ। ਉਸਨੇ ਮੁਕੱਦਮੇ ਵਿੱਚ ਇਹ ਕਹਿ ਕੇ ਸਮਝਾਇਆ ਕਿ ਉਹ ਹੂਕਰ ਨੂੰ ਜੈਨਿਸ ਦੇ ਕਹਿਣ 'ਤੇ ਸੁਧਾਰ ਦਾ ਮੌਕਾ ਦੇਣਾ ਚਾਹੁੰਦੀ ਸੀ। 3 ਮਹੀਨਿਆਂ ਬਾਅਦ ਪੁਲਿਸ ਨੂੰ ਰਿਪੋਰਟ ਕੀਤੀ।
ਜੈਨਿਸ ਨੇ।
ਉਸਨੇ Red Bluff ਪੁਲਿਸ ਦੇ ਲੈਫਟੀਨੈਂਟ ਜੈਰੀ ਬਰਾਊਨ ਨੂੰ ਸੂਚਿਤ ਕੀਤਾ ਕਿ ਕੈਮਰਨ ਨੇ ਪਹਿਲਾਂ 19 ਸਾਲਾ ਮੈਰੀ ਐਲਿਜ਼ਾਬੈਥ ਸਪੈਨਹੇਕ ਨੂੰ ਅਗਵਾ ਕੀਤਾ, ਤਸੀਹੇ ਦਿੱਤੇ ਸਨ ਤੇ ਕਤਲ ਕਰ ਦਿੱਤਾ ਸੀ, ਜੋ ਕਿ 31 ਜਨਵਰੀ 1976 ਨੂੰ California ਦੇ ਚੀਕੋ ਤੋਂ ਲਾਪਤਾ ਹੋਈ ਸੀ। ਜੈਨਿਸ ਦੇ ਅਨੁਸਾਰ ਮੈਰੀ ਘਰ ਜਾ ਰਹੀ ਸੀ ਜਦੋਂ ਉਸਨੇ ਅਤੇ ਕੈਮਰਨ ਨੇ ਉਸ ਨੂੰ ਆਪਣੇ ਘਰ ਲੈ ਜਾਣ ਤੋਂ ਪਹਿਲਾਂ ਚੁੱਕਿਆ, ਜਿੱਥੇ ਉਸ ਨੂੰ ਬੇਸਮੈਂਟ ਵਿੱਚ ਉਸਦੇ ਗੁੱਟ ਤੋਂ ਲਟਕਾਇਆ ਗਿਆ, ਕੱਪੜੇ ਉਤਾਰੇ ਗਏ ਅਤੇ ਇੱਕ ਪੂਰੇ ਦਿਨ ਲਈ ਤਸੀਹੇ ਦਿੱਤੇ ਗਏ। ਫਿਰ ਸਪੈਨਹੇਕ ਨੂੰ ਪੈਲੇਟ ਗਨ ਨਾਲ ਪੇਟ ਵਿੱਚ ਗੋਲੀ ਮਾਰ ਦਿੱਤੀ ਗਈ ਅਤੇ ਕੈਮਰਨ ਦੁਆਰਾ ਗਲਾ ਘੁੱਟ ਦਿੱਤਾ ਗਿਆ। ਫਿਰ ਜੋੜੇ ਨੇ ਮੈਰੀ ਦੀ ਲਾਸ਼ ਨੂੰ ਕੰਬਲਾਂ ਵਿੱਚ ਲਪੇਟਿਆ ਅਤੇ ਉਸ ਨੂੰ ਲਾਸਨ ਵੋਲਕੈਨਿਕ ਨੈਸ਼ਨਲ ਪਾਰਕ ਦੇ ਨੇੜੇ ਇੱਕ ਖੋਖਲੀ ਕਬਰ ਵਿੱਚ ਦਫਨਾ ਦਿੱਤਾ। ਅਧਿਕਾਰੀ ਕੋਈ ਵੀ ਅਵਸ਼ੇਸ਼ ਨਹੀਂ ਲੱਭ ਸਕੇ। ਭੌਤਿਕ ਸਬੂਤ ਦੀ ਘਾਟ ਕਾਰਨ ਕੋਈ ਕਤਲ ਦਾ ਦੋਸ਼ ਨਹੀਂ ਲਗਾਇਆ ਗਿਆ, ਪਰ Colleen Stan ਵਾਲੇ ਕੇਸ ਵਿੱਚ ਜੈਨਿਸ ਨੇ ਪੂਰੀ ਛੋਟ ਦੇ ਬਦਲੇ ਆਪਣੇ ਪਤੀ ਦੇ ਖਿਲਾਫ ਗਵਾਹੀ ਦਿੱਤੀ। ਆਖਿਰ ਕੈਮਰਨ ਹੂਕਰ ਨੂੰ 104 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ। ਕੋਲੀਨ ਨੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕੀਤਾ। ਉਹ ਹੁਣ ਸਮਾਜਿਕ ਕੰਮਾਂ ਵਿੱਚ ਸ਼ਾਮਿਲ ਹੈ ਅਤੇ ਲੋਕਾਂ ਨੂੰ ਅਪਰਾਧੀਆਂ ਤੋਂ ਸਾਵਧਾਨ ਰਹਿਣ ਦੀ ਸਲਾਹ ਦਿੰਦੀ ਹੈ। ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਹਿੰਮਤ ਅਤੇ ਦਿਮਾਗੀ ਤਾਕਤ ਦੇ ਨਾਲ ਅਸੀਂ ਸਭ ਤੋਂ ਵੱਡੀ ਤਕਲੀਫ ਤੋਂ ਵੀ ਬਚ ਸਕਦੇ ਹਾਂ। ਤੁਸੀਂ ਇਸ ਕਹਾਣੀ ਬਾਰੇ ਕੀ ਸੋਚਦੇ ਹੋ? ਕਮੈਂਟ ਵਿੱਚ ਦੱਸੋ ਅਤੇ ਸਾਡੇ ਚੈਨਲ ਨੂੰ Subscribe ਕਰੋ।